ਲੱਗੀਆਂ ਮੀਰਾ ਮਾਈਆਂ ਵੇ ਤੇਰੀ ਮਾਂ ਨੂੰ ਮਿਲਣ ਵਧਾਈਆਂ ਵੇ। ਨੀ ਅਸੀਂ ਕਿਹੜਾ ਨਿੱਤ ਆਉਣਾ।
Welcome welcome, ਛੇਤੀ ਆ ਜਾਓ, ਛੇਤੀ ਕਰਾਂ ਭੱਜ ਕੇ। ਬੋਲੀਆਂ ਵਾਲੀਆਂ ਬੁੜੀਆਂ ਉਧਰ, ਮੰਮੀ ਉਹਨਾਂ ਥੱਲੇ ਲਾਈਆਂ ਪਈਆਂ ਉਹਨਾਂ ਦੀਆਂ। ਬਾਜ ਜਿਨ੍ਹਾਂ ਦੀ ਨੀਵੀਂ ਸੀ ਉਹਨਾਂ ਨੂੰ ਥੋੜਾ ਥੋੜਾ ਕੋਕ ਪਾਉਣਾ, ਲੈਮਕਾ ਥੋੜਾ। ਆਈ ਬਾਬਾ ਨਾਨਕ।
ਕਿਹੜਾ ਨਿੱਤ ਆਉਣਾ ਜ਼ਿੰਦਗੀ ਵਾਲੇ, ਨੀ ਅਸੀਂ ਕਿਹੜਾ ਨਿੱਤ ਆਉਣਾ। ਸਾਨੂੰ ਚਾਰਾ ਘਟ ਪਿਆਰੇ, ਨੀ ਅਸੀਂ ਕਿਹੜਾ ਨਿੱਤ ਆਉਣਾ।
ਹੁਣ ਜਕਾਰਾ ਨਹੀਂ ਲਾਇਆ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਜੀ ਅੰਦਰ। ਲੈ ਰੌਣਕ ਮੇਲਾ ਪੂਰਾ। ਲਾ ਦਿਓ ਕਰਾਂ ਗੱਦੇ ਦਾ ਹੀ ਲਾ ਕੇ ਰੱਖੇ ਮੰਜੇ ਮੁੰਜੇ। ਚਲੋ ਭਾਬੀ ਬੰਦ ਹੀ ਕਰ ਦਈਏ। ਚਲੋ ਬਈ।
ਤੁਸੀਂ ਬੋਲੋ।
ਆਹ ਲੈ ਬਾਜ ਵੱਧ ਚੱਕ ਜਾਂਦੀਆਂ।
ਹਾਂ, ਉਹ ਨਹੀਂ, ਆਏ ਕਰੋ ਵੀ ਅੱਧੇ ਬੰਦੇ ਇੱਧਰ ਵੰਡੋ, ਇੱਧਰੋਂ ਤਾਂ ਆਵਾਜ਼ ਘੱਟ ਰਹਿ ਜਾਂਦੀ ਆ। ਇਹ ਤਾਂ ਇੱਕ ਦੂਜੀ ਨੂੰ ਸੁਣਾਉਂਦੀਆਂ। ਓਏ ਆ ਜਾਓ। ਇਹ ਤਾਂ ਇੱਕ ਦੂਜੀ ਨੂੰ ਸੁਣਾਉਂਦੀਆਂ ਲੱਗਦੀਆਂ। ਉਹ ਮਾੜਾ ਜਿਹਾ ਉੱਚੀ, ਹਾਂ ਥੋੜਾ ਜਿਹਾ ਉੱਚੀ। ਉਹ ਚਾਚੀ, ਚਾਚੀ ਇੱਧਰ ਵੈ, ਇੱਧਰ ਬੰਦੇ ਘੱਟ ਆ ਥੋੜੇ ਜਿਹੇ। ਹੁਣ ਮੋਟੋ, ਹਾਂ ਹੁਣ ਸਹੀ ਆ ਕੰਮ। ਚਲੋ ਵੀ। ਉਹ ਬੱਲੇ ਭਾਬੀ, ਤੂੰ ਲੇਟ ਹੋਈ ਫਿਰਦੀ ਆ। ਆ ਜਾਓ ਕਰ ਇੱਧਰ ਬਹਿ ਭਾਬੀ, ਇੱਧਰ ਬੰਦੇ ਥੋੜੇ ਆ। ਆ।
ਰੌਲਾ ਪੈ ਗਿਆ।
ਕੋਈ ਪਰ ਪਰ ਲਾਵਾਂ।
ਹੁਣ ਉਹ ਭੁੱਲ ਗਈਆਂ ਬਈ, ਉਹ ਤੁਸੀਂ ਲੱਤ ਉੱਤੇ ਕਰ ਗਈਆਂ ਹੁਣ। ਆਵਾਜ਼ ਜਿਨ੍ਹਾਂ ਦੀ ਨੀਵੀਂ ਸੀ ਉਹਨਾਂ ਨੂੰ ਥੋੜਾ ਥੋੜਾ ਕੋਕ ਪਾਉਣਾ, ਲਿਮਕਾ ਥੋੜਾ। ਜਿਨ੍ਹਾਂ ਦੀ ਆਵਾਜ਼ ਵੱਧ ਸੀ ਉਹਨਾਂ ਨੂੰ ਦੋ ਦੋ ਗਲਾਸ।
ਆ ਜਾਓ ਵੀਰ ਜੀ, ਹੋਰ ਵੀਰ ਜੀ ਆ ਜਾਓ।
ਆ ਬਾਈ ਨੂੰ ਲਿਆਓ।
ਤੁਸੀਂ ਕਹਿੰਦੇ ਹੁੰਦੇ ਵੀ ਮੈਂ ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ ਪੁੱਛਿਆ ਵੀ ਆ ਜਾਓ।
ਨਹੀਂ ਨਹੀਂ, ਉਹ ਬਾਈ ਬਾਈ ਕਹਿੰਦਾ ਗਿੱਲਾ ਕੰਮ ਸ਼ੁਰੂ ਕਰੋ। ਮੈਂ ਕਿਹਾ ਬਾਈ ਗਿੱਲੇ ਵਾਲਾ ਤੂੰ ਹੀ ਆ।
ਹਾਂ, ਕਹਿੰਦੇ ਗਿੱਲੇ ਤੇ ਵੀਰ ਜੀ ਕੋਈ ਐਕਸਪ੍ਰੈਸ ਕੋਈ।
ਆ
ਇੰਦਰ ਆ ਕੱਢੀ ਆ ਦੇ ਆ।
ਉਹ ਮੈਂ ਤਾਂ ਕਹਿੰਦਾ ਹੁਣ ਗਰਮ ਹੋਈਆਂ ਤੂੰ ਠੰਡੀਆਂ ਕਰ ਦੇਣੀਆਂ ਭੈਣੇ। ਆ ਗਿਆ ਆ ਗਿਆ ਕੋਕ ਆ ਗਿਆ, ਚੱਕ ਦਿਓ ਕੰਮ।
ਇਹਦਾ ਵਿੱਚ ਠੰਡੇ ਵਾਲਾ ਕੰਮ ਖਰਾਬ ਕਰਤਾ ਤੁਸੀਂ, ਹੁਣ ਉਹਨਾਂ ਨੇ ਬੋਲੀ ਨਹੀਂ ਚੱਕਣੀ। ਇਹਦਾ ਕੰਮ ਤੁਸੀਂ ਖਰਾਬ ਕਰਤਾ ਯਾਰ, ਹੁਣ ਕੰਮ ਮਗਿਆ ਸੀ, ਹੁਣ ਕੰਮ ਮਗਿਆ ਸੀਗਾ, ਹੁਣ ਤੁਸੀਂ ਖਰਾਬ ਕਰਤਾ। ਹਾਂ ਸਹੀ ਗੱਲ ਆ, ਹੁਣ ਕੰਮ ਤੁਸੀਂ ਖਰਾਬ ਕਰਤਾ। ਨਹੀਂ ਮੈਂ ਨਹੀਂ ਖਾਣਾ ਬਣੇ, ਇਹ ਤਾਂ ਐਂਡ ਤੇ ਕਰਨਾ ਹੀ ਕੰਮ। ਪਹਿਲੀ ਵਾਟਰ ਬ੍ਰੇਕ ਹੋ ਗਈ, ਨਿਬੜ ਗਈ ਵਾਟਰ ਬ੍ਰੇਕ। ਚਲੋ ਕਰਾਂ ਫਿਰ, ਚੱਲ ਪਿਆ ਵੀ ਉਧਰ ਕੰਮ। ਬਹਿ ਜਾ ਦੋਵੇਂ, ਬਹਿ ਜਾ। ਉਹ ਤੂੰ ਇੱਥੇ ਬੈਠੀ ਆ ਹੈ, ਬੋਲੀਆਂ ਸੁਣੀ ਜਾਂਦੀ ਆ। ਬਹਿ ਜਾ ਬਹਿ ਜਾ ਬਹਿ ਜਾ, ਕੋਈ ਨਾ।
ਜੋਲੀਆਂ ਸੁਣੀ ਜਾਂਦੀ ਆ। ਜਦੋਂ ਚੜਿਆ ਵੀਰਾ ਘੋੜੀ ਵੇ ਤੇਰੇ ਨਾਲ ਕਰਾਵਾਂ ਜੋੜੀ ਵੇ ਲਟਕੇ ਤੇ ਵਾਲ ਸਨੇ ਤੇ ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹਨੀ ਆ। ਜਦੋਂ ਲੱਗੀਆਂ ਵੀਰਾ ਮਾਈਆਂ।
ਵੇ ਜਦੋਂ ਲੱਗੀਆਂ ਮੀਰਾ ਮਾਈਆਂ ਵੇ, ਤੇਰੀ ਮਾਂ ਨੂੰ ਮਿਲਣ ਵਧਾਈਆਂ ਵੇ, ਲਟਕੇ ਦੇ ਵਾਲ ਸਰੇਂਦੇ। ਸੋਹਣਿਆ ਵੀਰਾ, ਮੈਂ ਤੈਨੂੰ ਘੋੜੀ ਚੜੇਨੀ ਆ। ਜਦੋਂ ਚੜਿਆ ਵੀਰਾ ਖਾਰੇ ਵੇ, ਜਦੋਂ ਚੜਿਆ ਵੀਰਾ ਖਾਰੇ ਵੇ, ਤੇਰਾ ਬਾਪ ਰੁਪਈਏ ਵਾਰ ਵੇ, ਲਟਕੇ ਦੇ ਵਾਲ ਸਰੇਂਦੇ। ਸੋਹਣਿਆ ਵੀਰਾ, ਮੈਂ ਤੈਨੂੰ ਘੋੜੀ ਚੜੇਨੀ ਆ।
ਵਾਹ ਜੀ ਵਾਹ ਚਾਚੀ, ਵਾਹ ਜੀ ਵਾਹ, ਵੈਰੀ ਗੁੱਡ। ਲਓ ਜੀ, ਕਹਿੰਦੇ ਜਿਹਦਾ ਇੰਤਜ਼ਾਰ ਸੀ ਉਹ ਵੀ ਪਹੁੰਚ ਚੁੱਕਿਆ ਹੈ। Welcome, welcome, ਛੇਤੀ ਆ ਜਾਓ, ਛੇਤੀ ਕਰਾਂ ਭੱਜ ਕੇ। ਬੋਲੀਆਂ ਵਾਲੀਆਂ ਬੁੜੀਆਂ ਉਧਰ ਮੰਮੀ ਉਹਨਾਂ ਥੱਲੇ ਲਾਈਆਂ ਪਈਆਂ ਉਹਨਾਂ ਦੀਆਂ।
ਮੈਂ ਕਿਹਾ ਸੀ ਆ ਜਾ ਉਦੋਂ।
ਛੇਤੀ ਕਰ, ਛੇਤੀ।
ਉਦੋਂ ਕਹਿੰਦੀ ਸੀ।
ਛੇਤੀ, ਉਧਰ ਦਾ ਬ- ਬੰਦੇ ਉਧਰ ਮੰਮੀ ਹੁਣਾਂ ਕੰਨੀ ਬੈਠੀ ਨੂੰ। ਚੱਲ ਕਰਾਂ। ਹਾਂ, ਉਹਦੇ ਮੰਮੀ ਹੁਣਾਂ ਇਧਰਲੀ ਪਾਠੀ ਸੰਭਾਲ। ਬੰਦਾ ਲਿਆਂਦਾ ਇੱਕ ਹੁਣ। ਇੱਧਰ ਹੀ ਬਹਿ ਜਾ, ਇੱਧਰ ਹੀ ਬੰਦੇ ਦਾਬੂ ਆ ਥੋੜੇ ਜਿਹੇ। ਬਹਿ ਜਾ, ਬਹਿ ਜਾ, ਇੱਥੇ ਹੀ ਬਹਿ ਜਾ ਭੈਣੇ, ਇੱਥੇ ਹੀ ਬਹਿ ਜਾ। ਇੱਧਰ ਥੋੜੀ ਆਵਾਜ਼ ਘੱਟ ਆਉਂਦੀ ਆ। ਹਾਂ, ਮੰਮੀ ਆ ਜਾ ਤੂੰ। ਹਾਂ, ਤੂੰ ਬੋਲਦੀ ਤਾਂ ਹੈ ਨਹੀਂ। ਓਏ, ਇੱਧਰ ਤਾਂ ਪਹਿਲਾਂ ਹੀ ਬੰਦੇ ਬਾਹਲੇ ਆ ਉਹ ਲੈ। ਓਏ, ਇੱਧਰ ਆਵਾਜ਼ ਘੱਟ ਆਉਂਦੀ ਆ। ਚਲੋ ਵੀ ਗਿੱਧਾ। ਉਹ ਚਲੋ ਵੀ ਜਵਾਕੜੀਆਂ ਨੱਚਣ ਕੰਨੀਆਂ ਬੈਠੀਆਂ, ਪਾਓ ਬੋਲੀਆਂ। ਚਲੋ।
ਚੱਕ ਲੋ। ਹੇ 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 ਹੇ। ਦੇਖੋ ਦੇਖੋ ਜੀ ਦੇਖੋ।
ਮੇਰਾ ਮਾਹੀ ਗੜਵਾ।
ਅੜਦੇ ਦੀ ਡਰ। ਚੱਕ ਲੋ। ਚਰਨੇ ਨੇ ਪੀਤੀ। ਓਏ ਹੋਏ, ਅਰੇ ਚਾਦਰੇ ਵਾਲਾ।
ਏ। ਚਾਚੀ ਦਾ ਗੇੜਾ ਦੇਣ ਆਈ ਆ, ਨਾਲ ਦਵਾਓ ਗੇੜਾ ਚਾਚੀ ਦੇ। ਇੱਕ ਗੇੜਾ ਚਾਚੀ ਦੇ ਦੇ ਅੱਜ। ਚਲੋ ਵੀ ਦਵਾਓ ਗੇੜਾ ਚਾਚੀ ਦਾ। ਚਲੋ ਵੀ ਚਲੋ ਕਰਾ ਚੱਕ ਦਿਓ। ਚਲੋ ਵੀ ਚਲੋ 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 ਚਲੋ। ਆਲਾ ਕਿਉਂ ਬੋਲਦੀ ਆ ਟੂਈ ਹੁਣ?
ਇਹ ਕੰਮੇ ਕੰਮੇ ਹੀ ਆ।
ਹਾਂ, ਇਹਦਾ ਟੂਈ ਫੇਰ ਲਾ ਲੈਣੀ ਆ। ਏ ਚੱਲਣ ਦੇ। ਏ ਏ ਏ ਏ ਏ ਏ, ਚਲੋ ਚਲੋ ਚਲੋ। ਹੈਂ,
ਚੱਕ ਦੇ ਚਾਚਾ ਬਾਉ।
ਉਹ ਨਹੀਂ, ਕੁਛ ਨਹੀਂ ਹੁੰਦਾ। ਓਏ ਚੱਕ ਦੇ। ਨਣਾਣ ਦੇ ਚੱਕ ਦੇ। ਏ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਏ ਆ ਲੈ। ਓਏ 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 ਓਏ। ਬੋਲੀ ਵੀ ਪਾ ਦੋ। ਓਏ ਕਿਉਂ ਆ ਗਏ? ਅੰਟ ਬਰੰਟ ਕਰ ਦੋ, ਕਾਲੂ ਪਾਵਾਂਗੇ ਅੱਧੀਆਂ ਪਾਈਆਂ ਅੱਧ ਬੋਲੀਆਂ। ਆਈ ਬਾਬਾ ਨਾਨਕਾ। ਹਾਂਜੀ ਆਚੀ। ਕਰ ਦੋ ਬਰੰਟ, ਅੰਟ ਬਰੰਟ ਵੀ ਕਰ ਦੋ। ਵਾਹ ਨਾ ਨਾ। ਧੰਨਵਾਦ ਜੀ ਸਾਰਿਆਂ ਦਾ। ਕੱਲ ਨੂੰ ਫੇਰ ਆਵਾਂਗੇ, ਰੌਣਕਾਂ ਲਾਵਾਂਗੇ। ਇੱਕ ਹਫਤਾ ਇੱਥੇ ਹੀ ਰਵਾਂਗੇ। ਹਫਤਾ ਇੱਥੇ ਹੀ ਰਵਾਂਗੇ। ਹਾਂ, ਲੰਗਰ ਲਾਇਆ ਵਿਆ। ਧੰਨਵਾਦ, ਸਤਿ ਸ੍ਰੀ ਅਕਾਲ ਜੀ।